ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਤੁਹਾਡੇ ਵਾਸਤੇ ਘਰੇਲੂ ਨੁਸਖਾ, ਬੇਸਿਕਲੀ ਇੱਕ ਚੂਰਨ ਹੈਗਾ ਜਿਹੜਾ ਤੁਸੀਂ ਈਜ਼ੀਲੀ ਆਪਣੇ ਘਰ ਵਿੱਚ ਬਣਾ ਸਕਦੇ ਆ, ਜਿਹੜਾ ਕਿ ਤੁਹਾਡੇ ਹੈਲਥ ਵਾਸਤੇ ਬਹੁਤ ਹੀ ਲਾਹੇਵੰਦ ਆ। ਸੈਂਕੜੇ ਬਿਮਾਰੀਆਂ ਤੋਂ ਤੁਸੀਂ ਮੈਨੇਜ ਕਰ ਸਕਦੇ ਆ। ਇਹਦੇ ਵਿੱਚ ਸਿਰਫ ਅਸੀਂ ਚਾਰ ਇੰਗਰੀਡੀਐਂਟ ਯੂਜ਼ ਕਰਾਂਗੇ ਤੇ ਇਹ ਜਿਹੜੇ ਚਾਰ ਇੰਗਰੀਡੀਐਂਟਸ ਹੈਗੇ ਨੇ, ਇਹ ਬੈਸਟ ਹੈਗੇ ਆ ਡਾਈਜੈਸਟਿਵ ਸਿਸਟਮ ਵਾਸਤੇ, ਅੱਖਾਂ ਦੀ ਹੈਲਥ ਵਾਸਤੇ, ਸਕਿਨ ਵਾਸਤੇ, ਵਾਲਾਂ ਵਾਸਤੇ, ਡਾਇਬਟੀਜ਼ ਵਾਸਤੇ, ਹਾਈ ਬਲੱਡ ਪ੍ਰੈਸ਼ਰ ਔਰ ਕੋਲੇਸਟ੍ਰੋਲ ਵਾਸਤੇ, ਤੇ ਈਜ਼ੀਲੀ ਅਵੇਲੇਬਲ ਵੀ ਹੈਗੇ ਆ ਤੇ ਬਹੁਤ ਜ਼ਿਆਦਾ ਕੋਈ ਖਰਚਾ ਵੀ ਨਹੀਂ ਇਹਨਾਂ ਤੇ ਆਉਂਦਾ ਹੈਗਾ। ਤੇ ਦੋਸਤੋ, ਮੈਂ ਹੈਗਾ ਨਵ ਤੇ ਤੁਸੀਂ ਮੇਰਾ ਚੈਨਲ ਦੇਖ ਰਹੇ ਹੋ Nav videos, ਤੇ ਮੇਰਾ ਚੈਨਲ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਜਾਣਕਾਰੀ ਨਾਲ ਭਰਪੂਰ ਵੀਡੀਓਜ਼ ਤੁਹਾਡੇ ਲਈ ਮੈਂ ਲੈ ਕੇ ਆਉਂਦਾ ਰਹਾਂਗਾ ਤੇ ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚਦੀ ਰਹੇ, ਇਸ ਲਈ ਤੁਸੀਂ ਇਹਦਾ ਬੈਲ ਬਟਨ ਵੀ ਦਬਾ ਦਿਓ। ਤੇ ਦੋਸਤੋ, ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਉਹਦੇ ਵਿੱਚ ਜੋ ਨੁਸਖਾ ਹੈਗਾ, ਆਪਾਂ ਚਾਰ ਚੀਜ਼ਾਂ ਯੂਜ਼ ਕਰਨੀਆਂ ਹੈਗੀਆਂ। ਨੰਬਰ 1 ਤੇ ਹੈਗਾ ਆਮਲਾ, ਨੰਬਰ 2 ਹੈਗੀ ਹਲਦੀ, ਨੰਬਰ 3 ਹੈਗਾ ਫੈਨੂਗ੍ਰੀਕ ਸੀਡਸ, ਯਾਨੀ ਕਿ ਜਿਹੜੀ ਮੇਥੀ ਹੁੰਦੀ ਹੈਗੀ ਆ, ਨੰਬਰ 4 ਹੈਗਾ ਅਦਰਕ। ਇਹ ਜਿਹੜੀਆਂ ਚਾਰੇ ਚੀਜ਼ਾਂ ਹੈਗੀਆਂ ਬਹੁਤ ਹੀ ਥੈਰੇਪਿਊਟਿਕ ਯੂਜ਼ ਵਾਸਤੇ, ਯਾਨੀ ਕਿ ਮੈਡੀਕਲ ਗੁਣਾਂ ਨਾਲ ਭਰਪੂਰ ਹੁੰਦੀਆਂ ਹੈਗੀਆਂ, ਜਿਹੜੀਆਂ ਆਯੁਰਵੇਦਾ ਦੇ ਵਿੱਚ ਇਹ ਚੀਜ਼ਾਂ ਬਹੁਤ ਜ਼ਿਆਦਾ ਯੂਜ਼ ਹੁੰਦੀਆਂ ਹੈਗੀਆਂ। ਜਿਹੜਾ ਨੰਬਰ 1 ਆਮਲਾ ਹੈਗਾ, ਆਮਲੇ ਦੇ ਵਿੱਚ ਵਿਟਾਮਿਨ ਸੀ ਹੁੰਦਾ, ਵਿਟਾਮਿਨ ਏ ਹੁੰਦਾ, ਕੈਲਸ਼ੀਅਮ ਹੁੰਦਾ, ਪੋਟਾਸ਼ੀਅਮ ਹੁੰਦਾ, ਫਾਈਬਰ ਨਾਲ ਬਹੁਤ ਜ਼ਿਆਦਾ ਭਰਪੂਰ ਹੁੰਦਾ। ਸਕਿਨ ਵਾਸਤੇ ਬਹੁਤ ਵਧੀਆ, ਅੱਖਾਂ ਦੀ ਹੈਲਥ ਵਾਸਤੇ ਬਹੁਤ ਵਧੀਆ ਹੁੰਦਾ ਹੈਗਾ। ਡਾਈਜੈਸਟਿਵ ਸਿਸਟਮ ਨੂੰ ਸਹੀ ਰੱਖਣ ਦੇ ਵਿੱਚ ਵੀ ਇਹ ਹੈਲਪ ਕਰਦਾ ਹੈਗਾ। ਬਲੱਡ ਫਾਰਮੇਸ਼ਨ ਦੇ ਵਿੱਚ ਵੀ ਵਿਟਾਮਿਨ ਸੀ ਹੈਲਪ ਕਰਦਾ ਹੈਗਾ। ਤੁਸੀਂ ਇੱਕ ਕਹਾਵਤ ਵੀ ਸੁਣੀ ਹੋਣੀ ਆ, ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਵਿੱਚ ਹੀ ਪਤਾ ਲੱਗਦਾ, ਕਿਉਂਕਿ ਆਂਵਲਾ ਜਿਹੜਾ ਗੁਣਾਂ ਨਾਲ ਭਰਪੂਰ ਹੁੰਦਾ ਹੈਗਾ। ਨੰਬਰ 2 ਜਿਹੜੀ ਚੀਜ਼ ਹੈਗੀ ਆ ਹਲਦੀ। ਹਲਦੀ ਵਿੱਚ ਕੁਰਕੁਮਿਨ ਨਾਮ ਦਾ ਇੱਕ ਤੱਤ ਹੁੰਦਾ ਹੈਗਾ, ਐਂਟੀ ਇਨਫਲੇਮੇਟਰੀ ਹੁੰਦੀ ਹੈਗੀ ਆ। ਸਰੀਰਕ ਜਿਹੜੀ ਸੋਜ ਹੁੰਦੀ ਆ, ਚਾਹੇ ਬਾਹਰੀ ਹੋਵੇ ਚਾਹੇ ਅੰਦਰੂਨੀ ਹੋਵੇ, ਸੋਜ ਨੂੰ ਘਟਾਉਣ ਦੇ ਵਿੱਚ ਹੈਲਪ ਕਰਦਾ। ਹੀਲਿੰਗ ਪ੍ਰੋਪਰਟੀ ਹੁੰਦੀ ਹੈਗੀ ਆ। ਤੁਸੀਂ ਕਿਸੇ ਦੇ ਜਿੱਦਾਂ ਸੱਟ ਲੱਗ ਜਾਂਦੀ ਹੈ ਅੰਦਰੂਨੀ, ਤੇ ਅਕਸਰ ਸੁਣਿਆ ਹੋਣਾ ਕਿ ਇਹਨੂੰ ਦੁੱਧ ਦੇ ਵਿੱਚ ਹਲਦੀ ਪਾ ਕੇ ਦੇ ਦਿਓ, ਕਿਉਂਕਿ ਇਹ ਹੀਲ ਕਰਦੀ ਹੈਗੀ ਆ, ਸੱਟ ਨੂੰ ਆਰਾਮ ਕਰਨ ਦੇ ਵਿੱਚ ਹੈਲਪ ਕਰਦੀ ਆ ਤੇ ਇਹ ਐਂਟੀਸੈਪਟਿਕ ਦਾ ਵੀ ਕੰਮ ਕਰਦੀ ਆ, ਜ਼ਖਮ ਨੂੰ ਠੀਕ ਕਰਨ ਦੇ ਵਿੱਚ ਵੀ ਹੈਲਪ ਕਰਦੀ ਆ। ਅਗਲੀ ਜਿਹੜੀ ਚੀਜ਼ ਹੈਗੀ ਆ, ਮੇਥੀ ਯੂਜ਼ ਕਰਾਂਗੇ। ਮੇਥੀ ਡਾਇਬਟੀਜ਼ ਵਾਸਤੇ ਬਹੁਤ ਹੀ ਵਧੀਆ ਤੇ ਬਲੱਡ ਸ਼ੂਗਰ ਨੂੰ ਕੰਟਰੋਲ ਕਰਨ 'ਚ ਹੈਲਪ ਕਰਦੀ ਆ ਤੇ weight reduce ਕਰਨ ਦੇ ਵਿੱਚ ਹੈਲਪ ਕਰਦੀ ਆ ਤੇ ਨਾਲ ਨਾਲ ਜਿਹੜਾ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੁੰਦੀ ਆ, ਉਹਨੂੰ ਵੀ ਕੰਟਰੋਲ ਕਰਨ ਦੇ ਵਿੱਚ ਹੈਲਪ ਕਰਦੀ ਆ। ਬਹੁਤ ਹੀ ਗੁਣਕਾਰੀ ਹੁੰਦੀ ਆ ਮੇਥੀ ਵੀ। ਅਗਲਾ ਜਿਹੜਾ ਇੰਗਰੀਡੀਐਂਟ ਆਪਾਂ ਯੂਜ਼ ਕਰਨਾ ਹੈ, ਉਹ ਹੈਗਾ ਅਦਰਕ, ਤੇ ਅਦਰਕ ਦਾ ਤੁਸੀਂ ਪਾਊਡਰ ਯੂਜ਼ ਕਰਨਾ ਇਹਦੇ ਵਿੱਚ, ਤੇ ਜਿਹਦੇ ਜਿੰਜਰ ਹੁੰਦਾ ਹੈਗਾ ਜਾਂ ਫਿਰ ਤੁਸੀਂ ਜਿਹੜੀ ਸੁੰਢ ਹੁੰਦੀ ਆ ਉਹ ਯੂਜ਼ ਕਰਨੀ, ਉਹਦਾ ਪਾਊਡਰ ਯੂਜ਼ ਕਰਨਾ। ਇਹ ਜਿਹੜਾ ਪੇਨ ਨੂੰ ਰਿਲੀਫ ਕਰਨ ਦੇ ਵਿੱਚ ਹੈਲਪ ਕਰਦਾ, ਜੁਆਇੰਟ ਪੇਨ ਹੋਵੇ, ਸੋਜ ਹੋਵੇ ਬਾਡੀ ਦੇ ਵਿੱਚ, ਉਹਨੂੰ ਘੱਟ ਕਰਨ ਦੇ ਵਿੱਚ ਹੈਲਪ ਕਰਦਾ। ਅੱਖਾਂ ਵਾਸਤੇ ਵੀ ਵਧੀਆ ਹੁੰਦਾ, ਵਾਲਾਂ ਵਾਸਤੇ, ਸਕਿਨ ਵਾਸਤੇ ਵੀ ਇਹ ਵਧੀਆ ਹੁੰਦਾ। ਇਹਦਾ ਜਿਹੜਾ ਐਕਟਿਵ ਕੰਪਾਊਂਡ ਹੁੰਦਾ, ਉਹਨੂੰ ਜਿੰਜਰੋਲ ਕਹਿੰਦੇ ਆ। ਜਿਹੜੇ ਚਾਰੇ ਇੰਗਰੀਡੀਐਂਟ ਹੈਗੇ ਆ ਈਜ਼ੀਲੀ ਅਵੇਲੇਬਲ, ਤੁਹਾਨੂੰ ਈਜ਼ੀਲੀ ਮਿਲ ਜਾਣੇ ਆ ਤੇ ਬਹੁਤ ਹੀ ਜ਼ਿਆਦਾ ਕੋਈ ਮਹਿੰਗੇ ਵੀ ਨਹੀਂ ਹੁੰਦੇ ਹੈਗੇ। ਤੁਸੀਂ ਆਮਲੇ ਦਾ ਜਿਹੜੇ ਆਂਵਲੇ ਦੇ ਫਰੂਟ ਹੁੰਦੇ ਆ, ਉਹਨਾਂ ਨੂੰ ਸੁਕਾ ਕੇ ਆਪ ਵੀ ਪਾਊਡਰ ਬਣਾ ਸਕਦੇ ਆ ਜਾਂ ਫਿਰ ਬਾਜ਼ਾਰ ਤੋਂ ਜਿਹੜਾ ਬਣਿਆ ਬਣਾਇਆ ਪਾਊਡਰ ਵੀ ਤੁਸੀਂ ਲਿਆ ਸਕਦੇ ਆ। ਚਾਰੇ ਚੀਜ਼ਾਂ ਦਾ ਜਿਹੜਾ ਪਾਊਡਰ ਹੈਗਾ, ਤੁਸੀਂ 50-50 ਗ੍ਰਾਮ ਯੂਜ਼ ਕਰਨਾ ਹੈਗਾ। ਇਦਾਂ ਹੀ ਜਿਹੜੀ ਮੇਥੀ ਹੁੰਦੀ ਆ, ਉਹਨੂੰ 50 ਗ੍ਰਾਮ ਨੂੰ ਤੁਸੀਂ ਰੋਸਟ ਕਰ ਲੈਣਾ ਥੋੜਾ ਜਿਹਾ ਧੀਮੀ ਜਿਹੀ ਅੱਗ ਦੇ ਉੱਤੇ, ਤੇ ਉਹਦਾ ਤੁਸੀਂ 50 ਗ੍ਰਾਮ ਦਾ ਪਾਊਡਰ ਬਣਾ ਲੈਣਾ। ਇਦਾਂ ਜਿਹੜੀ ਹਲਦੀ ਆ, 50 ਗ੍ਰਾਮ ਲੈ ਲੈਣੀ ਆ, ਤੇ ਨਾਲ ਹੀ ਜਿਹੜੇ ਸੁੰਢ ਹੁੰਦੀ ਆ ਜਾਂ ਫਿਰ ਜਿੰਜਰ ਨੂੰ, ਅਦਰਕ ਨੂੰ ਸੁਕਾ ਕੇ ਤੁਸੀਂ ਆਪ ਪਾਊਡਰ ਬਣਾ ਸਕਦੇ ਆ। 50-50 ਗ੍ਰਾਮ ਦਾ ਸਾਰਿਆਂ ਦਾ ਪਾਊਡਰ ਬਣਾ ਕੇ ਤੁਸੀਂ ਇੱਕ ਡੱਬੇ ਦੇ ਵਿੱਚ ਬੰਦ ਕਰ ਲੈਣਾ, ਤੇ ਜਿਹੜਾ ਏਅਰ ਟਾਈਟ ਹੋਣਾ ਚਾਹੀਦਾ, ਮਤਲਬ ਉਹ ਵਿੱਚ ਜ਼ਿਆਦਾ ਹਵਾ ਦੀ ਮਾਤਰਾ ਜਾਂ ਨਮੀ ਨਹੀਂ ਹੋਣੀ ਚਾਹੀਦੀ। ਤੇ ਇਸ ਜਿਹੜਾ ਨੁਸਖਾ ਬਣਿਆ ਹੈਗਾ, ਇਹਨੂੰ ਤੁਸੀਂ ਠੰਡੀ ਥਾਂ ਤੇ ਰੱਖਣਾ ਹੈਗਾ, ਜ਼ਿਆਦਾ ਤੁਸੀਂ ਲਾਈਟ ਦੇ ਵਿੱਚ ਨਹੀਂ ਰੱਖਣਾ ਜਾਂ ਸਨਲਾਈਟ ਦੇ ਵਿੱਚ ਨਹੀਂ ਰੱਖਣਾ। ਟੈਂਪਰੇਚਰ ਬਹੁਤ ਜ਼ਿਆਦਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜਦੋਂ ਇਨਗਰੀਡੀਐਂਟ ਦੇ ਪਾਊਡਰ ਫਾਰਮ ਦੇ ਵਿੱਚ ਆ ਜਾਂਦਾ, ਜਿਹੜੇ ਉਹਦੇ ਵਿੱਚ ਐਕਟਿਵ ਤੱਤ ਹੁੰਦੇ ਆ, ਉਹਨਾਂ ਦੀ ਜਿਹੜੀ ਪਾਵਰ ਹੁੰਦੀ ਹੈ ਥੋੜੀ ਘਟਣ ਲੱਗ ਪੈਂਦੀ ਆ। ਇਸ ਕਰਕੇ ਤੁਸੀਂ ਇਹਨੂੰ ਲੋ ਟੈਂਪਰੇਚਰ ਦੇ ਵਿੱਚ ਰੱਖਣਾ ਹੈਗਾ। ਤੇ ਇਸ ਚੂਰਨ ਨੂੰ ਤੁਸੀਂ ਯੂਜ਼ ਕਿੱਦਾਂ ਕਰਨਾ ਹੈਗਾ? ਤੁਸੀਂ ਖਾਲੀ ਪੇਟ ਇੱਕ ਚਮਚ ਇਹ ਚਾਰੇ ਚੀਜ਼ਾਂ ਜਿਹੜਾ ਪਾਊਡਰ ਮਿਕਸ ਕੀਤਾ ਹੋਣਾ, ਇੱਕ ਚਮਚ ਤੁਸੀਂ ਕੋਸੇ ਜਿਹੇ ਪਾਣੀ ਦੇ ਨਾਲ ਲੈਣਾ ਹੈਗਾ ਨਿਰਣੇ ਕਾਲਜੇ। ਤੇ ਇਹਦੇ ਫਾਇਦੇ ਜਿਹੜੇ ਹੈਗੇ ਉਹ ਆਲਰੇਡੀ ਤੁਹਾਨੂੰ ਦੱਸੇ ਦਿੱਤੇ ਆ। ਡਾਈਜੈਸਟਿਵ ਹੈਲਥ ਵਾਸਤੇ, ਹਾਈ ਬੀਪੀ ਨੂੰ ਕੰਟਰੋਲ ਕਰਨ ਵਾਸਤੇ, ਹਾਰਟ ਹੈਲਥ ਵਾਸਤੇ, ਡਾਇਬਟੀਜ਼ ਨੂੰ ਕੰਟਰੋਲ ਕਰਨ ਵਾਸਤੇ, ਵਾਲਾਂ ਵਾਸਤੇ, ਸਕਿਨ ਵਾਸਤੇ, ਡਾਈਜੈਸਟਿਵ ਸਿਸਟਮ ਨੂੰ ਠੀਕ ਰੱਖਣ ਵਾਸਤੇ, ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਡਾਈਜੈਸਟਿਵ ਸਿਸਟਮ ਤੋਂ ਹੀ ਸ਼ੁਰੂ ਹੁੰਦੀਆਂ ਹੈਗੀਆਂ, ਤੇ ਸਾਰੀਆਂ ਪ੍ਰੋਬਲਮ ਨੂੰ ਕੰਟਰੋਲ ਕਰਨ ਵਾਸਤੇ, ਮੈਨੇਜ ਕਰਨ ਵਾਸਤੇ ਤੁਸੀਂ ਇਹਨੂੰ ਯੂਜ਼ ਕਰ ਸਕਦੇ ਆ। ਨਾਲ ਦੀ ਨਾਲ ਤੁਸੀਂ ਚੰਗੀ ਖੁਰਾਕ ਦਾ ਵੀ ਧਿਆਨ ਰੱਖਣਾ ਹੈਗਾ। ਇਹ ਨਹੀਂ ਹੈਗਾ ਵੀ ਤੁਸੀਂ ਇਹ ਨੁਸਖਾ ਵੀ ਯੂਜ਼ ਕਰਦੇ ਆ, ਨਾਲ ਖੱਟੀਆਂ ਮਿੱਠੀਆਂ ਚੀਜ਼ਾਂ ਮਤਲਬ ਖਾਈ ਜਾਂਦੇ, ਤਲੀਆਂ ਭੁੱਜੀਆਂ ਚੀਜ਼ਾਂ ਖਾਈ ਜਾਂਦੇ ਆ, ਜ਼ਿਆਦਾ ਮਿੱਠੇ ਵਾਲੀ ਚੀਜ਼ਾਂ ਖਾਈ ਜਾਂਦੇ ਆ, ਸਵੀਟਸ ਖਾਈ ਜਾਂਦੇ ਆ, ਜ਼ਿਆਦਾ ਜਿਹੜੇ ਆਇਲਸ ਹੁੰਦੇ ਨੇ, ਪ੍ਰੋਸੈਸ ਫੂਡ, ਉਹ ਖਾਈ ਜਾਂਦੇ ਆ। ਤੇ ਡਾਈਟ ਦਾ ਵੀ ਤੁਸੀਂ ਧਿਆਨ ਰੱਖਣਾ, ਨਾਲ ਐਕਸਰਸਾਈਜ਼ ਵੀ ਕਰਨੀ ਆ, ਤੇ ਇਹ ਨੁਸਖੇ ਦਾ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਊਗਾ। ਤੇ ਹੋਪ ਦੋਸਤੋ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਆ, ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ ਤੇ ਸਾਡਾ ਚੈਨਲ ਵੀ ਸਬਸਕ੍ਰਾਈਬ ਕਰ ਦਿਓ। ਧੰਨਵਾਦ।